ਅੱਜ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ ਵਾਂ ਕਿ ਜਿਹੜੇ ਇਹ ਪੰਜਾਬ ਦੇ ਵਿੱਚ ਕੁਦਰਤੀ ਆਫਤ ਹੜ੍ਹ ਆਏ ਆ, ਕੀ ਇਹ ਕੁਦਰਤੀ ਆ ਜਾਂ ਫਿਰ ਕੋਈ ਪਲੈਨਡ ਨੇ? ਦੇਖੋ, ਪਹਿਲਾਂ ਪੰਜਾਬ ਦੇ ਟੁਕੜੇ ਕੀਤੇ ਛੋਟੇ-ਛੋਟੇ, ਲੱਤਾਂ ਬਾਹਾਂ ਵੱਢੀਆਂ, ਇਹ 'ਚੋਂ ਹਰਿਆਣਾ ਕੱਢਿਆ, ਰਾਜਸਥਾਨ ਕੱਢਿਆ, ਹਿਮਾਚਲ ਕੱਢਿਆ ਕਿ ਇੱਥੇ ਸੰਘਰਸ਼ੀ ਲੋਕ ਪੈਦਾ ਹੁੰਦੇ ਆ, ਇਹਨੂੰ ਖਤਮ ਕਰੀਏ, ਇਹਨੂੰ ਛੋਟਾ ਕਰੀਏ। ਹੁਣ ਤਾਂ ਸਿਰਫ ਪੰਜਾਬ ਦਾ ਦਿਲ ਹੀ ਧੜਕਦਾ ਵਾ, ਉਹ ਵੀ ਖਤਮ ਕਰਨਾ ਚਾਹੁੰਦੇ ਆ, ਪਰ ਇਹ ਕਦੇ ਖਤਮ ਨਹੀਂ ਹੋਣਾ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਭਾਵੇਂ ਇਹਨੂੰ ਜਿੰਨੇ ਮਰਜ਼ੀ ਟੁਕੜੇ ਕਰ ਲਓ, ਇਹ ਫੇਰ ਵੀ ਇੱਦਾਂ ਰਹਿਣਾ, ਜੀਂਦਾ ਰਹਿਣਾ। ਇਹ ਪਤਾ ਨਹੀਂ ਕਿੰਨੇ ਦੁਨੀਆ ਆਈ ਇਹਨੂੰ ਲੁੱਟਣ, ਪਰ ਇਹ ਕਦੇ ਮੁੱਕਿਆ ਨਹੀਂ। ਇੱਥੇ ਮਹਾਰਾਜ ਦੀ ਕਿਰਪਾ ਵਾ। ਫਿਰ ਦੂਜੀ ਗੱਲ, ਜਿਹੜੇ ਆਹ ਬਣਾਏ ਹੋਏ ਆ ਡੈਮ ਸਾਡੇ ਸਿਰਾਂ ਦੇ ਉੱਪਰ, ਇਹਦਾ ਪੰਜਾਬ ਨੂੰ ਕਿੰਨਾ ਕੁ ਫਾਇਦਾ ਵਾ? ਮੈਂ ਤਾਂ ਕਹਿੰਦਾ ਨੁਕਸਾਨ ਆ, ਸਿਰਫ ਡੋਬਣ ਲਈ ਬਣਾਏ ਆ ਕਿ ਜਦੋਂ ਪੰਜਾਬ ਮਾੜਾ ਜਿਹਾ ਵੀ ਸਿਰ ਚੱਕੇ, ਸਿਰੀ ਚੱਕੇ, ਆਪਣੇ ਹੱਕਾਂ ਦੀ ਆਵਾਜ਼ਾਂ ਲਈ ਬੋਲੇ, ਤੇ ਨਾਲੇ ਡੈਮ ਖੋਲ੍ਹ ਦਿਓ ਤੇ ਇਹਨਾਂ ਨੂੰ ਮਾਰ ਦਿਓ। ਤੇ ਤੀਜੀ ਗੱਲ, ਜੇ ਇਹ ਲੋਕ ਪੰਜਾਬੀ ਆਪਣੀਆਂ ਜ਼ਮੀਨਾਂ ਸਿੱਧੇ ਤਰੀਕੇ ਨਾਲ ਨਹੀਂ ਦਿੰਦੇ ਤਾਂ ਜ਼ਮੀਨਾਂ ਖਰਾਬ ਕਰਕੇ ਇਹਨਾਂ ਤੋਂ ਲੈ ਲਈਆਂ ਜਾਣ। ਖਰਾਬ ਇਦਾਂ ਹੋਣੀਆਂ, ਹੁਣ ਜਿੰਨਾ ਪਾਣੀ ਆ ਗਿਆ, ਜਿੰਨਾ ਰੇਤਾ ਵੜ ਗਿਆ ਜ਼ਮੀਨਾਂ ਦੇ ਵਿੱਚ, ਦੇਖੋ ਪਹਿਲਾਂ ਤਾਂ ਲੋਕਾਂ ਨੂੰ ਸਾਲ ਇਹ ਲੱਗ ਜਾਣਾ ਵਾ ਕਿ ਅਸੀਂ ਆਪਣੇ ਘਰਾਂ ਚੋਂ ਗਾਰਾ ਕੱਢੀਏ ਕਿੱਦਾਂ, ਸਫਾਈ ਕਿੱਦਾਂ ਕਰੀਏ, ਰੋਟੀ ਕਿੱਥੋਂ ਖਾਈਏ, ਦਾਣੇ ਪੁੰਗਰ ਜਾਣੇ ਆ, ਕਣਕਾਂ ਹਜੇ ਬੀਜਣੀਆਂ ਕਿੱਥੇ ਆ, ਜਿਹੜੇ ਝੋਨੇ ਬੀਜੇ ਹੋਏ ਆ ਨਾ ਤਾਂ ਉਹ ਵੱਢਣ ਜੋਗੇ ਰਹਿਣੇ ਆ, ਨਾ ਉਹ ਜ਼ਮੀਨਾਂ ਸਾਫ਼ ਕਰਨ ਜੋਗੀਆਂ ਰਹਿਣੀਆਂ। ਬਹੁਤ ਨੁਕਸਾਨ ਹੋ ਗਿਆ, ਬਹੁਤ ਪੈਸਾ ਲੱਗਣਾ ਵਾ ਇਹ ਸਾਰੀ ਸਿੰਚਾਈ ਯੋਗ ਜ਼ਮੀਨ ਦੁਬਾਰਾ ਬਣਾਉਣ ਲਈ। ਹੁਣ ਦੇਖੋ, ਆਪਣੇ ਘਰ ਸਾਫ਼ ਸੁਥਰੇ ਹੁੰਦੇ, ਆਪਣੀਆਂ ਜ਼ਮੀਨਾਂ ਜਦ ਸਹੀ ਵੀ ਹੁੰਦੀਆਂ, ਫੇਰ ਵੀ ਉਹਦੇ ਵਿੱਚੋਂ ਘਾਹ ਫੂਸ ਕੱਢਣ ਨੂੰ, ਆਪਣਾ ਸਹੀ ਫਸਲ ਬੀਜਣ ਲਈ ਕਿੰਨੀ ਮਿਹਨਤ ਕਰਨੀ ਪੈਂਦੀ। ਤੇ ਹੁਣ ਸੋਚੋ, ਜਦ ਉਹਦੇ ਉੱਪਰ ਰੇਤਾ ਚੜ੍ਹ ਜਾਣਾ, ਗਾਰ ਚੜ੍ਹ ਜਾਣੀ, ਪਤਾ ਨਹੀਂ ਕੀ ਕੁਛ ਹੋਣਾ ਵਾ, ਤੇ ਉਹਨੂੰ ਸਫਾਈ ਕਰਨ ਨੂੰ, ਉਹਨੂੰ ਉਪਜਾਊ ਯੋਗ ਬਣਾਉਣ ਲਈ ਕਿੰਨਾ ਸਮਾਂ ਲੱਗੂਗਾ। ਸੋ ਇਹ ਰੜਕਦੇ ਆ, ਜਿਹੜੀ ਅਸਲੀ ਗੱਲ ਹੈ, ਇਹ ਰੜਕਦੇ ਪੱਗਾਂ ਵਾਲੇ ਲੋਕ, ਇਹਨਾਂ ਨੂੰ ਰੜਕਦੇ ਆ ਜਿਹੜੇ ਸੰਘਰਸ਼ ਕਰਦੇ ਆ, ਜਿਹੜੇ ਉੱਠ ਖੜਦੇ, ਆਵਾਜ਼ ਉਠਾ ਦਿੰਦੇ ਆ ਇਹਨਾਂ ਦੇ ਖਿਲਾਫ, ਹਾਂ ਵੀ ਤੁਹਾਡੇ ਉੱਪਰ ਆਹ ਥੋਪਤਾ, ਇਹ ਚੁੱਪ ਕਰਕੇ ਬਹਿਣੇ ਵਾਲੇ ਲੋਕ ਨਹੀਂ ਹੈਗੇ। ਚਾਹੇ ਤਿੰਨ ਉਹ ਕਿਸਾਨੀ ਗੰਦੇ ਕਾਨੂੰਨ ਲੈ ਕੇ ਆਏ ਸੀ ਉਦੋਂ ਦੀ ਗੱਲ ਕਰ ਲਓ, ਜਾਂ ਫਿਰ ਹੁਣ ਜਿਹੜੀਆਂ ਜ਼ਮੀਨਾਂ ਖੋਹਣ ਲਈ ਫਿਰ ਸੜਕਾਂ ਤੇ ਉਤਰ ਆਏ ਸੀ ਉਹ ਲਾ ਲਓ। ਤੇ ਦੇਖੋ, ਇਹ ਸਰਕਾਰਾਂ ਦੀ ਨਿਗਾਹ ਦੇ ਵਿੱਚ ਰੜਕਦੇ ਰਹਿਣੇ ਆ। ਜਿਹੜਾ ਬੰਦਾ ਬੋਲਦਾ ਨਾ, ਉਹ ਹਮੇਸ਼ਾ ਰੜਕਦਾ ਹੁੰਦਾ। ਤੇ ਬਾਕੀ ਆਪਣੀ ਰਾਏ ਜ਼ਰੂਰ ਦਿਓ ਕਿ ਇਹ ਕੁਦਰਤੀ ਸੀ ਹੜ੍ਹ ਜਾਂ ਫਿਰ।